ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਖੇੜੇ ਦੇਵੇ, ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ, ਵਾਹਿਗੁਰੂ ਸਰਬੱਤ ਦਾ ਭਲਾ ਕਰੇ। ਸੋ ਅੱਜ ਦੀ ਤੁਹਾਨੂੰ ਬਾਤ ਲੈ ਕੇ ਹਾਜ਼ਰ ਹਾਂ। ਅੱਜ ਦੀ ਬਾਤ ਨੂੰ ਬੜੇ ਧਿਆਨ ਨਾਲ ਸੁਣਿਓ, ਬਹੁਤ ਸੋਹਣੀ ਬਾਤ ਆ ਔਰ ਇਹ ਗੱਲਾਂ ਸੱਚੀਆਂ ਵੀ ਹੁੰਦੀਆਂ ਨੇ। ਬੜੇ ਲੋਕ ਤਾਂ ਕਹਿ ਦਿੰਦੇ ਨੇ ਜੀ ਐਵੇਂ ਹੀ ਬੋਲਦੇ ਨੇ, ਪਰ ਨਹੀਂ, ਮੈਂ ਅੱਖੀਂ ਦੇਖੀਆਂ, ਕੰਨੀਂ ਸੁਣੀਆਂ ਹੋਈਆਂ ਨੇ, ਇਹ ਅੱਖਾਂ ਨਾਲ ਦੇਖਿਆ ਹੋਇਆ, ਇਹ ਹੁੰਦੀਆਂ ਨੇ ਇਹ ਚੀਜ਼ਾਂ। ਪਿਛਲੇ ਜਨਮ ਦੇ ਯਾਦ ਰਹਿੰਦਾ ਬੰਦੇ ਨੂੰ, ਕਿਸੇ ਕਿਸੇ ਨੂੰ ਹੁੰਦਾ ਇਹ, ਹਰੇਕ ਨੂੰ ਤਾਂ ਹੁੰਦਾ ਨਹੀਂ। ਸੋ ਅੱਜ ਦੀ ਮੇਰੀ ਬਾਤ ਵੀ ਇੱਦਾਂ ਦੀ ਹੈ। ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਨਾ ਮਾਤਾ ਸੀ, ਉਹਦੇ ਦੋ ਮੁੰਡੇ ਸੀ। ਉਹ ਜਿਹੜਾ ਵੱਡਾ ਮੁੰਡਾ ਸੀ, ਉਹ 4 ਕੁ ਸਾਲ ਵੱਡਾ ਸੀ, ਦੂਜਾ ਉਹ ਤੋਂ 4 ਸਾਲ ਛੋਟਾ ਸੀ। ਉਹ ਜਿਹੜਾ ਛੋਟਾ ਸੀ ਨਾ, ਉਹ ਮੁੰਡਾ ਜਦੋਂ ਹੋ ਗਿਆ 8 ਕੁ ਸਾਲ ਦਾ, ਤਾਂ ਉਹ ਜਿਵੇਂ ਹੁਣ ਆਪਾਂ ਆਮ ਬੱਚਿਆਂ ਨੂੰ ਕਹਿ ਦਿੰਦੇ ਹਾਂ, ਸਰਦੀ 'ਚ ਕਹਿ ਦਿੰਦੇ ਹਾਂ, ਨੰਗੇ ਪੈਰੀਂ ਨਾ ਫਿਰੋ, ਨੰਗਾ ਸਿਰ ਨਾ, ਸਿਰ ਢੱਕ ਲਓ, ਤੁਹਾਨੂੰ ਠੰਡ ਲੱਗ ਜੂਗੀ। ਤਾਂ ਗਰਮੀ 'ਚ ਕਹਿ ਦਿੰਦੇ ਹਾਂ, ਧੁੱਪੇ ਨਾ ਜਾਓ, ਤੁਹਾਨੂੰ ਗਰਮੀ ਲੱਗ ਜੂਗੀ। ਆਪਾਂ ਬੱਚਿਆਂ ਨੂੰ ਹਟਾਉਂਦੇ ਹਾਂ, ਰੋਕਦੇ ਹਾਂ। ਤਾਂ ਉਹ ਮਾਂ ਛੋਟੇ ਮੁੰਡੇ ਨੂੰ ਹੀ ਰੋਕਿਆ ਕਰੇ ਵੀ ਤੂੰ ਛੋਟਾ ਹੈ, ਵੱਡੇ ਦੀ ਰੀਸ ਨਾ ਕਰਿਆ ਕਰ, ਉਹ ਕੰਧ 'ਤੇ ਚੜ੍ਹਦਾ ਤਾਂ ਤੂੰ ਵੀ ਨਾ ਚੜ੍ਹਿਆ ਕਰ, ਤਾਂ ਡਿੱਗ ਡੁੱਗ ਪਏਗਾ, ਸੱਟ ਲੱਗੂ। ਤਾਂ ਉਹ ਮੁੰਡਾ ਇੱਕ ਦਿਨ ਆਪਦੀ ਮਾਂ ਨੂੰ ਕਹਿਣ ਲੱਗਿਆ, ਕਹਿੰਦਾ, ਰੋਜ਼ ਲੜਨ ਲੱਗ ਜਾਂਦੀ ਹੈ ਮੈਨੂੰ, ਐਂ ਹੋ ਜੂ ਤੈਨੂੰ, ਐਂ ਹੋ ਜੂ ਤੈਨੂੰ, ਐਂ ਹੋ ਜੂ। ਕਹਿੰਦਾ, ਜਿੰਨਾ ਚਿਰ ਮੈਂ 19 ਸਾਲ ਦਾ ਨਹੀਂ ਹੁੰਦਾ, ਮੈਨੂੰ ਕੁਛ ਨਹੀਂ ਹੁੰਦਾ। ਕਹਿੰਦਾ, ਮੈਂ 19 ਸਾਲ ਦਾ ਹੋ ਕੇ ਮਰੂੰਗਾ, ਓਨਾ ਚਿਰ ਮੈਨੂੰ ਕੁਛ ਨਹੀਂ ਹੁੰਦਾ, ਚਾਹੇ ਜਿੰਨਾ ਮਰਜ਼ੀ ਬਿਮਾਰ ਹੋ ਜਾਂ, ਮੈਂ ਨਹੀਂ ਮਰਦਾ। ਭਾਈ ਮਾਂ ਨੇ, ਹੁਣ ਮਾਂ ਕਿੱਥੋਂ ਸੁਣ ਸਕਦੀ ਹੈ ਇਹ ਗੱਲ, 19 ਸਾਲ ਦਾ ਹੋ ਕੇ ਨੌਜਵਾਨ। ਉਹ ਕਹਿੰਦੀ, ਆ ਜਾ ਮੇਰੇ ਕੋਲ ਬਹਿ ਜਾ। ਬਿਠਾ ਕੇ ਉਹਨੂੰ ਪੁੱਛਣ ਲੱਗੀ। ਕਹਿੰਦਾ, ਮੈਂ ਤੈਨੂੰ ਮਾਂ ਇੰਨਾ ਕੁ ਤਾਂ ਦੱਸਤਾ, ਕਹਿੰਦਾ, ਜੇ ਮੈਂ ਤੈਨੂੰ ਸਾਰਾ ਕੁਛ ਦੱਸਤਾ, ਕਹਿੰਦਾ, ਫਿਰ ਤੂੰ ਫਿਕਰਾਂ 'ਚ ਪੈ ਜਾਏਂਗੀ। ਕਹਿੰਦਾ, ਚੱਲ ਇੰਨਾ ਹੀ ਬਹੁਤ ਹੈ। ਉਹ ਕਹਿੰਦੀ, ਨਾ ਪੁੱਤ, ਮੈਂ ਭੋਰਾ ਫਿਕਰ ਨਹੀਂ ਕਰਦੀ, ਮੈਨੂੰ ਗੱਲ ਦੱਸ ਕੀ ਹੈ। ਉਹ ਕਹਿਣ ਲੱਗਿਆ, ਉਹ ਮੁੰਡੇ ਨੂੰ ਨਾ ਦਰਅਸਲ ਪਿੱਛੋਂ ਹੀ ਕੋਈ ਤਿੰਨ ਜਨਮਾਂ ਦਾ ਗਿਆਨ ਸੀ ਮੁੰਡੇ ਨੂੰ। ਤਾਂ ਉਹ ਕਹਿੰਦਾ ਵੀ ਜਦੋਂ ਮੈਂ ਮਰੂੰਗਾ, ਮੈਂ 19 ਸਾਲ ਦਾ ਹੋ ਕੇ ਮਰੂੰਗਾ। ਫੇਰ ਕਹਿੰਦਾ, ਮੈਂ ਮਰੂੰਗਾ ਵੀ ਫਾਹਾ ਲੈ ਕੇ, ਫਾਹਾ ਵੀ ਉਸ ਦਰਖਤ ਨਾਲ ਲਾਊਂ ਜਿਹੜਾ ਮੈਂ ਆਪਦੇ ਹੱਥੀਂ ਲਾਊਂਗਾ। ਮਾਂ ਕਹਿੰਦੀ, ਸੋਚਿਆ ਮਾਂ ਨੇ ਵੀ ਚੱਲ ਠੀਕ ਹੈ, ਤੈਂ ਮੈਨੂੰ ਦੱਸਤਾ, ਮੈਂ ਤਾਂ ਤੈਨੂੰ ਦਰਖਤ ਹੀ ਨਹੀਂ ਲਾਉਣ ਦਿੰਦੀ ਕੋਈ, ਫੇਰ ਤੂੰ ਕਿਵੇਂ ਫਾਹਾ ਲੈ ਲੇਂਗਾ, ਮੈਂ ਤੈਨੂੰ ਦਰਖਤ ਹੀ ਨਹੀਂ ਲਾਉਣ ਦਿੰਦੀ। ਤਾਂ ਦੂਜਾ ਜਨਮ ਕਹਿੰਦਾ, ਦੂਜਾ ਜਨਮ ਕਹਿੰਦਾ, ਮੈਂ ਜਦੋਂ ਮਰ ਗਿਆ 19 ਸਾਲ ਦਾ ਹੋ ਕੇ ਤੁਹਾਡੇ ਘਰੇ ਆਊਂਗਾ ਫੇਰ।
ਉਦੋਂ ਕਹਿੰਦਾ, ਹਾਂ, ਮੇਰਾ ਭਾਈ ਦਾ ਵਿਆਹ ਵੀ ਹੋ ਜੂ, ਇਹਦੇ ਘਰੇ ਫਿਰ ਮੈਂ ਇਹਦਾ ਮੁੰਡਾ ਬਣ ਕੇ ਆ ਭਾਬੀ ਲਵੇ ਜਿਹੜੀ ਮੇਰੀ ਆਊਗੀ, ਉਹਦੇ ਲਵੇ ਆਊਂਗਾ, ਫਿਰ ਜਨਮ ਲਊਂਗਾ ਕਹਿੰਦਾ ਮੈਂ। ਫੇਰ ਕਹਿੰਦਾ ਮੈਂ ਉਦੋਂ ਤੁਹਾਡਾ ਕਰਜ਼ਾ ਦੇਣਾ ਹੁੰਦਾ ਹੋਊਗਾ, ਮੈਂ ਉਹ ਚੁਕਾ ਕੇ ਫੇਰ ਕਹਿੰਦਾ ਮੈਂ ਤੀਜੀ ਵਾਰੀ ਫੇਰ ਤੁਹਾਡੇ ਘਰੇ ਆਊਂਗਾ। ਉਦੋਂ ਕਹਿੰਦਾ ਇੱਕ ਕੁੱਤੇ ਦੇ ਰੂਪ 'ਚ ਆਊਂਗਾ। ਫਿਰ ਕਹਿੰਦਾ ਇੱਕ ਬਾਹਮਣ ਆਊਗਾ, ਉਹ ਮੇਰੇ ਸੋਟੀ ਮਾਰੂ ਬਹੁਤ ਜ਼ੋਰ ਦੀ, ਕਹਿੰਦਾ ਫਿਰ ਮੈਂ ਬਹੁਤ ਰੋਊਂਗਾ। ਚਲੋ, ਦੱਸ ਕੇ ਇੰਨਾ ਕੁ ਕੁਛ ਭੱਜ ਗਿਆ। ਤਾਂ ਭਾਈ ਟਾਈਮ ਜਿਹਾ ਲੰਘਦਾ ਗਿਆ, ਤਾਂ ਇੰਨੇ ਨੂੰ ਛੁੱਟੀਆਂ ਹੁੰਦੀਆਂ ਨੇ, ਜਦੋਂ ਆਪਾਂ ਕਹਿੰਦੇ ਹਾਂ ਬੱਚੇ ਜਾਂਦੇ ਨੇ ਨਾਨਕਿਆਂ ਨੂੰ, ਤਾਂ ਉਹ ਮੁੰਡਾ ਵੀ ਨਾਨਕੀ ਵਗ ਗਿਆ ਛੁੱਟੀਆਂ 'ਚ। ਗਿਆ ਹੋਇਆ ਤਾਂ ਇੱਥੇ ਤਾਂ ਹੁਣ ਜੇ ਉਹ ਕੋਈ ਦਰਖਤ ਬੂਟਾ ਲਾਇਆ ਕਰੇ, ਮਾਂ ਪੱਟ ਦਿਆ ਕਰੇ। ਉਹ ਜਦੋਂ ਨਾਨਕੀ ਵਗ ਗਿਆ ਤਾਂ ਉੱਥੇ ਖੇਤ ਵਗ ਗਿਆ ਆਪਦੇ ਨਾਨੇ ਮਾਮਿਆਂ ਨਾਲ, ਉੱਥੇ ਇੱਕ ਅੰਬ ਲਾਇਆ ਆ। ਚਲੋ ਜੀ, ਉਹ ਅੰਬ ਲੱਗ ਗਿਆ, ਉਹ ਤਾਂ ਫਲ ਵੀ ਦੇਣ ਲੱਗ ਗਿਆ। 3 ਸਾਲ ਬਾਅਦ ਅੰਬ ਫਲ ਦੇਣ ਲੱਗ ਜਾਂਦਾ ਹੈ। ਤਾਂ ਉਸ ਮੁੰਡੇ ਨੇ ਜਦੋਂ ਹੋ ਗਿਆ ਉਹ 19 ਸਾਲ ਦਾ, ਮਾਂ ਬਹੁਤ ਧਿਆਨ ਰੱਖਿਆ ਕਰੇ। ਛੁੱਟੀਆਂ ਫੇਰ ਆਈਆਂ, ਮਾਂ ਨੇ ਫੇਰ ਛੁੱਟੀਆਂ 'ਚ ਕਹਿੰਦਾ ਮੈਂ ਤਾਂ ਨਾਨਕੀ ਜਾਣਾ। ਹੁਣ ਮਾਂ ਨੂੰ ਕੋਈ ਪਤਾ ਨਾ ਵੀ ਇਹਨੇ ਅੰਬ ਲਾਇਆ ਹੋਇਆ ਉੱਥੇ, ਨਾ ਕਿਸੇ ਨੇ ਕਦੇ ਕੋਈ ਗੱਲ ਕਰੀ। ਭਾਈ ਉਹਨੇ ਕੀ ਕੀਤਾ, ਮੁੰਡਾ ਤਾਂ ਵਗ ਗਿਆ ਨਾਨਕੀ। ਗਿਆ ਹੋਇਆ ਤਾਂ ਕਹਿਣ ਲੱਗੇ ਉਹਨੂੰ ਵੀ ਜਾ ਤੇਰੇ ਮਾਮੇ ਤੇ ਨਾਨੇ ਦੀ ਰੋਟੀ ਦੇ ਆ ਖੇਤ। ਜਦੋਂ ਗਿਆ ਖੇਤ ਤਾਂ ਕੁਦਰਤੀ ਮਾਮੇ ਨੇ ਕਿਸੇ ਗੱਲ ਤੋਂ ਘੂਰਤਾ ਉਹ। ਜਦੋਂ ਘੂਰਤਾ ਭਾਈ ਮੁੰਡੇ ਨੇ ਤਾਂ ਇਹੀ ਜਿਹੀ ਮੁਕਰੀ ਖਾਧੀ, ਮੱਝ ਬੰਨ੍ਹੀ ਹੋਈ ਸੀ ਅੰਬ ਨਾਲ, ਉਹਨੇ ਤਾਂ ਮੱਝ ਦਾ ਸੰਗਲ ਖੋਲ੍ਹਿਆ, ਉਸੇ ਅੰਬ ਦੇ ਨਾਲ ਫਾਹਾ ਲੈ ਲਿਆ। ਮੁੰਡਾ ਤਾਂ ਉੱਥੇ ਪੂਰਾ ਹੋ ਗਿਆ 19 ਸਾਲ ਦੀ ਉਮਰ 'ਚ। ਤਾਂ ਜਦੋਂ ਪਤਾ ਲੱਗਿਆ ਮਾਂ ਨੂੰ, ਸਾਰੇ ਕਹਿਣ, ਉੱਥੇ ਰੋਣ ਜਦੋਂ ਵੀ ਲੈ ਅੰਬ ਵੀ ਆਪਦੇ ਹੱਥੀਂ ਲਾ ਕੇ ਗਿਆ ਸੀ, ਉਸੇ ਅੰਬ ਨਾਲ ਫਾਹਾ ਲੈ ਲਿਆ। ਮਾਂ ਦੇ ਫਿਰ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਉਹ ਕਹਿੰਦੀ, ਹਾਏ ਵੇ ਰੱਬਾ, ਤੁਸੀਂ ਮੈਨੂੰ ਦੱਸਿਆ ਕਿਉਂ ਨਾ? ਕਹਿੰਦੀ, ਇਹਨੇ ਤਾਂ ਮੈਨੂੰ ਦੱਸਿਆ ਹੋਇਆ ਸੀ ਵੀ ਮੈਂ 19 ਸਾਲ 'ਚ ਉਸੇ ਦਰਖਤ ਨਾਲ ਫਾਹਾ ਲਊਂ ਜਿਹੜਾ ਹੱਥੀਂ ਲਾਊਂ। ਮੈਂ ਤਾਂ ਕਹਿੰਦੀ ਇਹਨੂੰ ਉੱਥੇ ਕਦੇ ਦਰਖਤ ਹੀ ਨਹੀਂ ਲਾਉਣ ਦਿੱਤਾ, ਕਹਿੰਦੀ ਇੱਥੇ ਲਾ ਗਿਆ ਕਿਤੇ। ਚਲੋ ਜੀ, ਹੋਈ ਬੀਤੀ। ਹੁਣ ਮਾਂ ਉਡੀਕਦੀ ਆ ਵੀ ਮੇਰੀ ਨੂੰਹ ਕੋਲੇ ਆਊਗਾ। ਨੂੰਹ ਕੋਲ ਆ ਗਿਆ ਜੀ ਉਹੀ ਪੁੱਤ, ਫੇਰ ਨੂੰਹ ਕੋਲੇ ਪੁੱਤ ਬਣ ਕੇ ਆ ਗਿਆ, ਫੇਰ ਗੱਭਰੂ ਹੋ ਗਿਆ। ਮਾਂ ਬੜੇ ਸ਼ੌਂਕ ਨਾਲ ਪਾਲਦੀ ਆ ਉਹ, ਹੁਣ ਤਾਂ ਉਹਦੀ ਦਾਦੀ ਲੱਗੀ, ਬਹੁਤ ਚਾਵਾਂ ਲਾਡਾਂ ਨਾਲ ਪਾਲਦੀ ਆ ਵੀ ਇਹਨੇ ਪਹਿਲਾਂ ਨਹੀਂ ਕੁਛ ਦੇਖਿਆ, ਇਹਨੂੰ ਹੁਣ ਦਿਖਾਵਾਂ ਸਾਰਾ ਕੁਛ।
ਤਾਂ ਉਹ ਫਿਰ ਕਹਿਣ ਲੱਗੀ ਮਾਂ ਵੀ ਇਹ ਤਾਂ ਇਸ ਜਨਮ 'ਚ ਵੀ ਕਹਿੰਦਾ ਤੀ ਵੀ ਮੈਂ ਛੇਤੀ ਓ ਵਗ ਜੂੰ, ਤੁਹਾਡਾ ਦੇਣਾ ਲੈਣਾ ਦੇਣਾ ਮੈਂ, ਉਹ ਦੇ ਕੇ ਕਹਿੰਦਾ ਹਿਸਾਬ ਕਰਕੇ ਬਸ ਫੇਰ ਵਗ ਜੂੰ ਕਹਿੰਦਾ ਮੈਂ। ਉਹ ਕਹਿੰਦੀ ਆਪਾਂ ਐਂ ਕਰੋ, ਇਹਨੂੰ ਕੋਈ ਪੜ੍ਹਾਈ ਪੜੂਈ ਨਾ ਕਰਾਓ, ਵੀ ਐਵੇਂ ਕੋਈ ਨੌਕਰੀ ਨੂਕਰੀ ਲੱਗ ਜੂਗਾ ਆਪਾਂ ਨੂੰ, ਉਹ ਇਹਦਾ ਕਰਜ਼ਾ ਹੋਊ। ਕਹਿੰਦੀ ਇਹ ਕਹਿੰਦਾ ਵੀ ਤੁਹਾਡਾ ਕਰਜ਼ਾ ਦੇਣਾ ਮੈਂ। ਚਲੋ ਜੀ, ਉਹਨਾਂ ਦਾ ਬਜ਼ੁਰਗ ਕੋਈ ਘਰੇ ਹੀ ਦੇਸੀ ਦਵਾਈਆਂ ਦਿੰਦਾ ਸੀ, ਤਾਂ ਉੱਥੇ ਉਹਨੂੰ ਲਾਤਾ ਬੈਠਣ ਵੀ ਤੂੰ ਵੀ ਸਿੱਖ ਲੈ ਇੱਥੇ ਬਹਿ ਕੇ, ਘਰੇ ਹੀ ਰਿਹਾ ਕਰੂ 24 ਘੰਟੇ, ਕਹਿੰਦੇ ਵੀ ਘਰੇ ਹੀ ਰਿਹਾ ਕਰੂ। ਉਹਨੂੰ ਕਹਿੰਦੇ ਵੀ ਤੈਂ ਕਿਸੇ ਤੋਂ ਫਾਲਤੂ ਪੈਸਾ ਨਹੀਂ ਲੈਣਾ, ਜਿੰਨੇ ਦੀ ਦਵਾਈ ਹੈ ਤੇਰੀ 5, 10, 20, 50, ਬਸ ਐਦੂ ਵੱਧ ਰੁਪਈਏ ਨਹੀਂ ਲੈਣੇ ਕਿਸੇ ਤੋਂ। ਤਾਂ ਭਾਈ ਉਹਨੇ ਤਾਂ ਇੱਕ ਦਿਨ ਉਹਦੇ ਕੋਲੇ ਰਾਜਾ ਆ ਗਿਆ ਕੋਈ, ਰਾਜੇ ਦੇ ਪੈਰ 'ਤੇ ਕੋਹੜ ਚੱਲਿਆ ਹੋਇਆ, ਉਹਨੂੰ ਕਿਤੋਂ ਆਰਾਮ ਨਾ ਆਇਆ ਤਾਂ ਉਹਦੀ ਦੱਸ ਪੈ ਗਈ। ਰਾਜਾ ਆ ਗਿਆ ਜਦੋਂ, ਉਹਨੇ ਦਵਾਈ ਦਿੱਤੀ, ਉਹ ਤਾਂ 15-20 ਦਿਨਾਂ 'ਚ ਫਰਕ ਪੈਣ ਲੱਗ ਗਿਆ ਉਹਨੂੰ ਕੋਹੜ ਨੂੰ। ਤਾਂ ਉਹ ਪੈਸੇ ਦਿਆ ਕਰੇ, ਹੁਣ ਉਹ ਰਾਜਾ ਹੈ, ਵੱਧ ਪੈਸੇ, ਉਹ 15 ਰੁਪਈਏ, 20 ਰੁਪਈਏ, 50 ਲੈ ਕੇ ਉਹ ਕਿਹਾ ਕਰੇ, ਨਾ ਬਸ ਮੇਰੇ ਤਾਂ ਇੰਨੇ ਹੀ ਪੈਸੇ ਨੇ, ਮੈਂ ਜ਼ਿਆਦਾ ਨਹੀਂ ਲੈਣੇ ਹਨ, ਇੰਨੀ ਮੇਰੀ ਮਿਹਨਤ ਹੈ। ਤਾਂ ਭਾਈ ਜਦੋਂ ਉਹ ਠੀਕ ਹੋ ਗਿਆ ਬਿਲਕੁਲ ਹੀ ਰਾਜਾ, ਤਾਂ ਉਹਦੇ ਰਾਜੇ ਦੀ ਘਰ ਵਾਲੀ ਰਾਣੀ ਕਹਿਣ ਲੱਗੀ, ਕਹਿੰਦੀ ਮਹਾਰਾਜ ਤੁਸੀਂ ਕਿਤੋਂ ਨਹੀਂ ਠੀਕ ਹੋਏ ਸੀ, ਵੀ ਤੁਸੀਂ ਇਹ ਗਰੀਬ ਬੰਦਾ ਹੈ ਉਹ ਮੁੰਡਾ ਜਿਹੜਾ ਜਿਹਤੋਂ ਤੁਸੀਂ ਇਲਾਜ ਕਰਾਇਆ, ਵੀ ਤੁਸੀਂ ਮਹੀਨੇ 'ਚ ਜਮਾਂ ਹੀ ਨੌ ਬਰ ਨੌ ਹੋ ਗਿਆ ਤੁਹਾਡਾ ਤਾਂ ਪੈਰ। ਕਹਿੰਦੀ ਤੁਸੀਂ ਉਹਦਾ ਕੋਈ ਭਲਾ ਕਰ ਦਿਓ ਗਰੀਬ ਦਾ। ਉਹ ਕਹਿੰਦਾ ਉਹ ਤਾਂ ਪੈਸੇ ਹੀ ਨਹੀਂ ਲੈਂਦਾ, ਵੀ ਮੈਂ ਬਹੁਤ ਜ਼ੋਰ ਲਾਇਆ। ਉਹ ਕਹਿੰਦੀ ਫਿਰ ਤੁਸੀਂ ਐਂ ਕਰਿਓ, ਪੈਸੇ ਨਹੀਂ ਲੈਂਦਾ ਨਾ, ਗਲ 'ਚ ਪਾਇਆ ਹੋਇਆ ਸੀ ਹਾਰ, ਕਹਿੰਦੀ ਆਹ ਫੜੋ ਹਾਰ, ਕਹਿੰਦੀ ਇਹੀ ਉਹਦੇ ਗਲ 'ਚ ਪਾ ਦਿਓ ਜਾ ਕੇ। ਕਹਿੰਦਾ ਵੀ ਠੀਕ ਹੈ, ਇਹ ਵੀ ਗੱਲ ਠੀਕ ਹੈ। ਭਾਈ ਰਾਜਾ ਗਿਆ, ਜਾ ਕੇ ਉਹਨੂੰ ਕਹਿੰਦਾ ਵੀ ਤੂੰ ਪੈਸੇ ਤਾਂ ਲੈਂਦਾ ਨਹੀਂ ਪੁੱਤ, ਵੀ ਆਹ ਫੜ। ਉਹਨੇ ਚੱਕ ਕੇ ਕੱਢ ਕੇ ਜੇਬ 'ਚੋਂ ਹਾਰ ਮੁੰਡੇ ਦੇ ਗਲ 'ਚ ਪਾਤਾ। ਚਲੋ ਮੁੰਡਾ ਘਰੇ ਲਿਆਇਆ ਹਾਰ, ਆਪਦੀ ਮਾਂ ਨੂੰ ਫੜਾਤਾ, ਦਾਦੀ ਨੂੰ ਫੜਾਤਾ। ਤਾਂ ਹੁਣ 2-4 ਦਿਨ ਲੰਘੇ, ਮੁੰਡਾ ਬਿਮਾਰ ਹੋ ਗਿਆ। ਬਿਮਾਰ ਹੋਇਆ ਤਾਂ ਹੁਣ ਘਰੇ ਉਹ ਹੈ ਨਹੀਂ ਤੀ ਕੋਈ ਬਹੁਤਾ ਤਕੜੇ ਤਾਂ ਹੈ ਨਹੀਂ ਤੇ, ਇਲਾਜ ਕਰਾਉਣ ਨੂੰ ਪੈਸੇ ਨਾ, ਤਾਂ ਉਹਨਾਂ ਨੇ ਸੋਚਿਆ ਵੀ ਹਾਰ ਵੇਚ ਦਿਓ। ਹਾਰ ਵੇਚਿਆ, ਹਾਰ ਵੇਚ ਕੇ ਜਿੰਨੇ ਪੈਸੇ ਕਰਜ਼ ਦੇਣਾ ਤੀ ਉਹਨਾਂ ਦਾ, ਓਨੇ ਪੈਸੇ ਜਦੋਂ ਉਹਨਾਂ ਦੇ ਕੋਲ ਰਹਿ ਗਏ, ਉੱਪਰਲੇ ਪੈਸੇ ਉਹਦੀ ਦਵਾਈ ਬੂਟੀ 'ਤੇ ਲੱਗ ਗਏ। ਜਦੋਂ ਉਹ ਪੂਰੇ ਹੋ ਗਏ ਤਾਂ ਭਾਈ ਮੁੰਡਾ ਪੂਰਾ ਹੋ ਗਿਆ।
ਫੇਰ ਮੁੱਕ ਗਿਆ। ਹੁਣ ਫੇਰ ਉਹੀ ਦਾਦੀ, ਹੁਣ ਦਾਦੀ ਤੀ ਜਿਹੜੀ ਪਹਿਲਾਂ ਮਾਂ ਤੀ, ਫੇਰ ਉਡੀਕਦੀ ਆ ਵੀ ਹੁਣ ਕੁੱਤੇ ਦੇ ਰੂਪ 'ਚ ਕਹਿੰਦਾ ਤੀ ਆਊਂਗਾ। ਭਾਈ ਉਹਨਾਂ ਦੇ ਘਰੇ ਹੀ ਇੱਕ ਕੁੱਤੀ ਸੂ ਪਈ, ਰੱਖੀ ਹੋਈ ਤੀ ਉਹਨਾਂ ਦੀ। ਤਾਂ ਉਹ ਕੁੱਤੀ ਸੂ ਪਈ ਤਾਂ ਹੁਣ ਉਹਦੇ ਚਾਰ ਪੰਜ ਕਤੂਰੇ। ਹੁਣ ਉਹ ਦੇਖਿਆ ਕਰੇ ਵੀ ਕਿਹੜਾ ਇਹਨਾਂ 'ਚ ਮੇਰਾ ਪੋਤਾ ਕਿਹੜਾ ਹੋਇਆ। ਐਂ ਹੁਣ ਕਤੂਰਿਆਂ 'ਚ ਕੀ ਪਤਾ ਲੱਗਦਾ ਹੈ। ਤਾਂ ਜਦੋਂ ਉਡਾਰ ਜੇ ਹੋ ਗਏ ਉਹ, ਉਹਨਾਂ ਨੂੰ ਬਹੁਤ ਪਾਲਿਆ ਕਰੇ, ਲੱਸੀ ਪਿਆਇਆ ਕਰੇ, ਚੂਰੀ ਖਵਾਇਆ ਕਰੇ ਵੀ ਮੇਰਾ ਪੋਤਾ ਹੈ ਵਿੱਚ ਇਹਨਾਂ ਦੇ। ਭਾਈ ਫਿਰ ਜਦੋਂ ਉਹ ਉਡਾਰ ਜੇ ਹੋ ਗਏ, ਬਾਕੀ ਤਾਂ ਸਾਰੇ ਇੱਧਰ ਉੱਧਰ ਭੱਜ ਗਿਆ ਕਰਨ ਕਤੂਰੇ, ਉਹ ਇੱਕ ਕੁੱਤਾ ਘਰੋਂ ਹੀ ਨਾ ਜਾਇਆ ਕਰੇ, ਬਾਹਰ 'ਚ ਬਹਿ ਜਿਆ ਕਰੇ, ਫੇਰ ਅੰਦਰ ਆ ਜਿਆ ਕਰੇ। ਜਾਣੀ ਉਹਨੂੰ ਮਾਂ ਨੂੰ ਮਹਿਸੂਸ ਹੋਇਆ ਫਿਰ ਵੀ ਇਹੀ ਹੋਊਗਾ ਜਿਹੜਾ ਜਾਂਦਾ ਨਹੀਂ ਕਿਤੇ। ਚਲੋ ਜੀ, ਚੰਗੀ ਸੇਵਾ ਕਰਿਆ ਕਰੇ। ਦੂਜੇ ਤਾਂ ਉਡਾਰ ਹੋ ਗਏ, ਫਿਰ ਤਾਂ ਉਹ ਮੁੜ ਕੇ ਘਰੇ ਹੀ ਨਹੀਂ ਵੜਦੇ ਹੁੰਦੇ ਕੁੱਤੇ, ਕਿਧਰੇ ਹੋਰ ਕੋਈ ਕਿਧਰੇ, ਕੋਈ ਕਿਧਰੇ। ਤਾਂ ਇੱਕ ਦਿਨ ਉਹ ਬਾਹਰ ਬੈਠਾ ਗੇਟ ਦੇ ਮੂਹਰੇ, ਕੋਈ ਪੰਡਤ ਆ ਗਿਆ। ਉਹ ਪੰਡਤ ਦੇ ਹੱਥ 'ਚ ਤੀ ਖੂੰਡੀ, ਉਹਨੇ ਇਹੀ ਜਿਹੀ ਖੂੰਡੀ ਮਾਰੀ ਉਹਦੇ ਜ਼ੋਰ ਦੀ, ਕੁੱਤੇ ਨੇ ਤਾਂ ਇੰਨਾ ਉੱਚੀ ਰੋਇਆ ਕਿ ਨਾ ਉਹ ਜਿਵੇਂ ਕਹਿੰਦੇ ਨੇ ਦਸੀਂ ਪਿੰਡੀਂ ਸੁਣ ਗਿਆ। ਧਰਮਰਾਜ ਤੱਕ ਹੇਕ ਬਾਗੀ ਭਾਈ ਉਹਦੀ ਤਾਂ ਕੂਕ। ਧਰਮਰਾਜ ਕਹਿਣ ਲੱਗਿਆ ਵੀ ਮਾਤ ਲੋਕ 'ਚ ਆਹ ਕੀ ਹੋਇਆ ਅੱਜ, ਵੀ ਦੇਖ ਕੇ ਆਓ ਭਲਾ ਕਿਹਨੂੰ, ਕਿਹੜਾ ਭਗਤ ਹੈ ਜਿਹਨੇ ਐਡੀ ਲਲਕਾਰ ਮਾਰੀ ਹੈ ਦੁਖੀ ਹੋ ਕੇ, ਵੀ ਕੀ ਹੋ ਗਿਆ ਉਹਨੂੰ, ਕਾਹਦੀ ਲੋੜ ਹੈ, ਦੇਖੋ ਪਤਾ ਕਰੋ ਕੌਣ ਹੈ। ਭਾਈ ਜਮ ਲੋਕ ਆਏ, ਉਹਨਾਂ ਨੇ ਦੇਖਿਆ ਆ ਕੇ ਵੀ ਇਹ ਤਾਂ ਇਹਨੇ ਮਾਰੀ ਹੈ ਚੀਕ, ਆਹ ਖੜ੍ਹਾ ਪੰਡਤ, ਇਹਨੇ ਖੂੰਡੀ ਮਾਰੀ ਹੈ। ਭਾਈ ਸੁਨੇਹਾ ਲਾਤਾ ਵੀ ਪੰਡਤ ਨੇ ਖੂੰਡੀ ਮਾਰੀ ਹੈ ਉਹ ਕੁੱਤੇ ਦੇ ਬੇਕਸੂਰ ਦੇ ਬੈਠੇ ਦੇ। ਤਾਂ ਉਹ ਕਹਿਣ ਲੱਗੇ ਵੀ ਇਹਨੂੰ ਕਹੋ, ਕੁੱਤੇ ਨੂੰ ਕਹੋ ਵੀ ਤੈਂ ਜਿਹੜਾ ਵੀ ਡੰਡ ਦੇਣਾ ਇਹਨੂੰ ਦੇ ਦੇ, ਪੰਡਤ ਨੂੰ। ਭਾਈ ਉਹਨਾਂ ਨੇ ਕੁੱਤੇ ਨੂੰ ਕਿਹਾ ਮੂਹਰੇ ਵੀ ਇਹਨੇ ਤੇਰੇ ਬੇਕਸੂਰ ਪਏ ਦੇ ਸੋਟੀ ਮਾਰੀ ਹੈ, ਵੀ ਤੂੰ ਜੋ ਵੀ ਦੰਡ ਕਹੇਂਗਾ ਇਹਨੂੰ ਉਹੀ ਮਿਲੂਗਾ, ਦੇ ਕੀ ਦੰਡ ਦੇਣਾ ਹੈ? ਉਹ ਕਹਿੰਦਾ ਇਹਨੂੰ ਰਾਜੇ ਦੇ ਘਰੇ ਜਨਮ ਦਿਓ ਇਹਦਾ। ਹੁਣ ਤਾਂ ਇਹ ਪੰਡਤ ਹੈ, ਕਹਿੰਦਾ ਹੁਣ ਇਹਨੂੰ ਜਦੋਂ ਜਨਮ ਆਊਗਾ ਨਾ, ਮਰ ਗਿਆ ਇਹ, ਕਹਿੰਦਾ ਇਹਨੂੰ ਰਾਜੇ ਦੇ ਘਰੇ ਜਨਮ ਦਿਓ, ਸਿਉਨੇ ਦੇ ਹੱਥ 'ਚ ਇਹਦੇ ਐਂ ਖੂੰਡੀ ਹੋਇਆ ਕਰੂ, ਚਾਂਦੀ ਦੀ ਇਹਦੇ ਜੁੱਤੀ ਹੋਇਆ ਕਰੂ, ਸਿਉਨੇ ਦੀ ਇਹਦੇ ਟੋਪੀ ਹੋਇਆ ਕਰੂ। ਫੇਰ ਕਹਿੰਦਾ ਇਹਨੂੰ ਇਹ ਹੁਕਮ ਲਾ ਦਿਓ ਵੀ ਇਹਨੇ ਕੁੱਲ ਧਾਮ ਤੇ, ਗੁਰਧਾਮਾਂ ਤੇ ਦਰਸ਼ਨ ਕਰਕੇ ਆਉਣੇ ਨੇ, ਜਿੰਨੇ ਵੀ ਦੇਸਾਂ ਦੇ ਵਿੱਚ ਜੋ ਵੀ ਵਰਲਡ ਦੇ ਵਿੱਚ ਹੈਗੇ ਨੇ ਧਾਮ, ਇਹਨੇ ਉੱਥੇ ਦਰਸ਼ਨ ਕਰਨੇ ਨੇ।
ਭਾਈ ਉਹ ਪੰਡਤ ਕਹਿਣ ਲੱਗਿਆ, ਲੈ ਵਾਹ ਵਾਹ ਵਾਹ, ਇਹ ਕਿਹੜੀ ਸਜ਼ਾ ਹੈ? ਮੈਂ ਤਾਂ ਰਾਜੇ ਦਾ ਮੁੰਡਾ ਬਣੂ, ਰਾਜਾ ਬਣੂੰਗਾ, ਸੋਨੇ ਦੀਆਂ ਚੀਜ਼ਾਂ ਪਹਿਨੂ, ਇਹ ਕਿਹੜੀ ਸਜ਼ਾ ਹੋਈ? ਮੈਨੂੰ ਤਾਂ ਹੋ ਜਾਣ ਦੇ ਸਮਾਂ, ਮੈਨੂੰ ਤਾਂ ਲੈ ਜਾਓ ਛੇਤੀ। ਉਹਨੂੰ ਇਹ ਨਹੀਂ ਪਤਾ ਮੂਰਖ ਬੰਦੇ ਨੂੰ ਵੀ ਹਜੇ ਮੇਰੇ ਨਾਲ ਬਣੂ ਕੀ। ਤਾਂ ਜਦੋਂ ਭਾਈ ਉਹ ਚਲੋ ਬਾਗੇ, ਜਦੋਂ ਪੰਡਤ ਮਰ ਗਿਆ, ਉਹਨੂੰ ਰਾਜੇ ਦੇ ਘਰੇ ਜਨਮ ਦੇਤਾ। ਜਦੋਂ ਹੋ ਗਿਆ ਗੱਭਰੂ, ਕੱਢਤਾ, ਜਿਵੇਂ ਲਿਖੇ ਲਿਖੇ ਨੇ ਫਿਰ ਵਿਓ ਮਾਤਾ ਵੀ, ਇਹ ਧਰਮਰਾਜ ਹੋਏ, ਵਿਓ ਮਾਤਾ ਹੋਏ, ਇਹ ਇੱਕੋ ਹੀ ਹੁੰਦੇ ਨੇ ਸਾਰੇ। ਦੇਵ ਲੋਕ ਦੇ ਵਿੱਚ ਇਹ ਸਾਰਾ ਕੁਛ ਸਾਰਿਆਂ ਨੂੰ ਪਤਾ ਹੁੰਦਾ ਵੀ ਕਿਹਦੇ ਨਾਲ ਕੀ ਹੋਣਾ, ਇਹ ਉਹਨਾਂ ਦੇ ਰਾਹੀਂ ਹੁੰਦੀ ਹੈ ਜੋ ਕਿਸਮਤ ਲਿਖੀ ਜਾਂਦੀ ਹੈ। ਤਾਂ ਭਾਈ ਉਹਨਾਂ ਨੇ ਕੀ ਕਰਿਆ, ਪੰਡਤ ਰਾਜੇ ਦਾ ਮੁੰਡਾ ਬਣ ਗਿਆ, ਸੋਨੇ ਦੀ ਟੋਪੀ ਲੈ ਲਈ, ਖੂੰਡੀ ਫੜਾਤੀ ਹੱਥ 'ਚ, ਪਾ ਕੇ ਪੈਰਾਂ 'ਚ ਚਾਂਦੀ ਦੀ ਜੁੱਤੀ, ਤੁਰ ਪਿਆ। ਕਹਿੰਦਾ, ਮੈਂ ਤਾਂ ਧਾਮਾਂ ਦੇ ਦਰਸ਼ਨ ਕਰਕੇ ਆਉਣਾ। ਤਾਂ ਜਦੋਂ ਗਿਆ ਗੁਰਧਾਮਾਂ ਦੇ ਦਰਸ਼ਨ ਕਰਨ, ਜੁੱਤੀ ਤਾਂ ਹੁਣ ਉੱਥੇ ਬਾਹਰ ਫੜਾ ਜਿਆ ਕਰੇ ਲਾਹ ਕੇ, ਅੰਦਰ ਮੱਥਾ ਟੇਕਣ ਜਾਇਆ ਕਰੇ। ਮੱਥਾ ਤਾਂ ਟੇਕਿਆ ਨਾ ਕਰੇ, ਕਿਸੇ ਦਾ ਕੋਈ ਵਚਨ ਪ੍ਰਵਚਨ ਨਾ ਸੁਣਿਆ ਕਰੇ, ਕੋਈ ਗੁਰਬਾਣੀ ਜਾਂ ਪਾਠ, ਕੋਈ ਚੀਜ਼ ਨਾ ਸੁਣਿਆ ਕਰੇ। ਉਹਦਾ ਦਿਮਾਗ ਘੁੰਮਿਆ ਕਰੇ ਵੀ ਹੈਂ, ਮੇਰੀ ਚਾਂਦੀ ਦੀ ਜੁੱਤੀ ਹੈ, ਬਾਹਰ ਕੋਈ ਲੈ ਨਾ ਜਾਵੇ, ਮੇਰੀ ਟੋਪੀ ਨਾ ਕੋਈ ਸੋਨੇ ਦੀ ਲਾਹ ਲੇ, ਕੋਈ ਸੋਨੇ ਦੀ ਖੂੰਡੀ ਨਾ ਖੋਹ ਕੇ ਵਗ ਜੇ। ਤੁਸੀਂ ਗੱਲ ਕਰੋ ਵੀ ਜਿੰਨੇ ਸਾਰੇ ਧਾਮਾਂ ਤੇ ਫਿਰਿਆ ਆ, ਉਹਦੇ ਆਹੀ ਗੱਲਾਂ ਦਿਮਾਗ 'ਚ, ਇੱਕ ਗੱਲ ਵੀ ਨਾਮ ਦੀ ਖੱਟ ਕੇ ਨਹੀਂ ਲਿਆਇਆ ਉਹ। ਚਲੋ, ਬਿਰਧ ਜਿਹਾ ਹੋਇਆ ਉਹ, ਅੱਧੀ ਕੁ ਉਮਰ ਜਿਹੀ ਹੰਢਾਈ ਉਹਨੇ, ਅੱਧੀ ਕੁ ਉਮਰ ਉਹਨੂੰ ਫੇਰ ਰੱਬ ਲੈ ਗਿਆ। ਲਗਿਆ ਹੋਇਆ ਉਹਨੂੰ ਕਹਿਣ ਲੱਗੇ ਵੀ ਤੈਂ ਕੀ ਜਪ ਕੇ ਆਇਆ ਤੂੰ ਆਹ ਉਮਰ 'ਚ? ਕਹਿੰਦਾ, ਮੈਂ ਤਾਂ ਸਾਰੇ ਗੁਰਧਾਮਾਂ ਦੇ ਦਰਸ਼ਨ ਕਰਕੇ ਆਇਆ। ਉਹ ਕਹਿਣ ਲੱਗੇ ਵੀ ਤੈਂ ਕਿਹੜੇ ਦਰਸ਼ਨ ਕਰੇ ਨੇ, ਸਿੱਖ ਕੇ ਕੀ ਆਇਆ? ਤੂੰ ਤਾਂ ਉੱਥੇ ਖੂੰਡੀਆਂ ਤੇ, ਆਪਦੀਆਂ ਟੋਪੀ ਤੇ ਜੁੱਤੀ 'ਚ ਹੀ ਤੇਰਾ ਤਾਂ ਧਿਆਨ ਤੀ, ਰੱਬ ਦਾ ਨਾਂ ਤਾਂ ਇੱਕ ਦਿਨ ਵੀ ਨਹੀਂ ਲਿਆ ਕਦੇ, ਇੱਕ ਮਿੰਟ ਸਕਿੰਟ 'ਚ ਵੀ ਨਹੀਂ ਲਿਆ, ਤੂੰ ਤਾਂ ਇਹਨਾਂ ਦੇ ਫਿਕਰ 'ਚ ਹੀ ਤੀ। ਉਹਨਾਂ ਨੇ ਫਿਰ ਉਹਨੂੰ ਯਾਦ ਕਰਾਇਆ ਵੀ ਤੈਂ ਖੂੰਡੀ ਮਾਰੀ ਤੀ ਨਾ ਬੇਜਾਨ ਬੇਜ਼ਬਾਨ ਕੁੱਤੇ ਦੇ, ਤੇ ਇਹ ਉਹਦੀ ਸਜ਼ਾ ਆ ਮਿਲੀ ਹੈ ਤੈਨੂੰ। ਭਟਕਦਾ ਫਿਰਿਆ ਕਿ ਨਾ ਤੂੰ ਗੁਰਧਾਮਾਂ ਤੇ ਖੂੰਡੀਆਂ ਸੋਟੀਆਂ ਨੂੰ ਆਪਦੀਆਂ ਜੁੱਤੀਆਂ ਖਾਤਰ ਹੀ ਭਟਕਦਾ ਰਿਹਾ, ਨਾਮ ਨਹੀਂ ਜਪ ਕੇ ਆਇਆ ਤੂੰ। ਹੁਣ ਤੈਨੂੰ ਕੁੱਤੇ ਦੀ ਜੂਨੀ 'ਚ ਪਾਵਾਂਗੇ। ਜਿਵੇਂ ਤੂੰ ਹੁਣ ਭਟਕ ਕੇ ਆਇਆ, ਐਈਂ ਭਟਕਦਾ ਫਿਰੇਂਗਾ। ਕਹਿੰਦੇ ਤੈਨੂੰ ਕਿਤੇ ਵੀ ਢੋਈ ਨਹੀਂ ਮਿਲੂਗੀ। ਤੈਂ ਉਸ ਬੇਕਸੂਰ ਦੇ ਸੁੱਤੇ ਪਏ ਦੇ ਬੇਜ਼ਬਾਨ ਦੇ ਸੋਟੀ ਮਾਰੀ, ਉਹਦਾ ਡੰਡ ਤੈਨੂੰ ਇਹੀ ਆ। ਹੁਣ ਤੂੰ ਇਹੀ ਤੈਨੂੰ ਮਿਲੂਗਾ। ਤਾਂ ਕੁੱਤਾ ਭਾਈ ਉਹਨੂੰ ਬਣਾਤਾ, ਕਹਿੰਦੇ ਜਾ ਦਰ ਦਰ ਫਿਰ, ਮੰਗ ਖਾ। ਇੱਥੋਂ ਪਤਾ ਲੱਗਦਾ ਭਾਈ, ਕਿਸਮਤ 'ਚ ਜੋ ਉੱਪਰੋਂ ਲਿਖ ਕੇ ਆਉਂਦਾ ਉਹ ਬਣ ਕੇ ਖੜ੍ਹਦੀ ਹੈ। ਆਪਾਂ ਕਹਿ ਦਿੰਦੇ ਮੈਂ ਆਹ ਚੰਗਾ ਕਰਿਆ, ਮਾੜਾ ਕਰਿਆ, ਆਪਾਂ ਨਹੀਂ ਕਰਦੇ, ਕਰਨ ਕਰਾਵਣ ਵਾਲਾ ਤਾਂ ਉਹ ਉੱਪਰਲਾ ਹੈਗਾ। ਧੰਨਵਾਦ ਜੀ।